ਫੜ ਫੜ ਲੱਤਾਂ ਪਾੜਤੀਆਂ ਮੇਰੀਆਂ।
ਇਹ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ। ਮੇਰੇ ਗੁਪਤ ਅੰਗਾਂ ਦੇ ਵਿੱਚ ਮਿਰਚ ਪਾਈਆਂ ਉਹਨਾਂ ਨੇ। ਮੈਨੂੰ ਕਹਿੰਦੇ, ਤੇਰੇ ਭਰਾ ਨੂੰ ਅਲਫ ਨੰਗਾ ਕਰਾਂਗੇ ਤੇਰੇ ਮੂਹਰੇ। ਮੈਂ ਅੱਖਾਂ ਮੀਚ ਲਈਆਂ। ਦਰਸ਼ਨ ਢਿੱਲੋਂ ਕਹਿੰਦਾ ਉਹਨੂੰ, ਕਹਿੰਦਾ ਲੰਗਰ ਚੋਂ ਮਿਰਚਾਂ ਲੈ ਕੇ ਲਿਆ, ਇਹਦੀਆਂ ਸਮਾਰ ਕੇ ਅੱਖਾਂ ਮੀਚੀ ਗਈ। ਐਡੀਆਂ ਐਡੀਆਂ ਚੂੰਡੀਆਂ ਭਰ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਦੇ ਪਾਤੀਆਂ, ਇਹਦੀ ਤਾਂ ਮੇਰੀ ਨਿਗਾਹ ਵੀ ਚਲੀ ਗਈ ਅੱਖ ਦੀ। ਵੀ ਜ਼ਾਲਮਾਂ ਨੇ ਬੰਨ੍ਹ ਲਈਆਂ ਲੱਤਾਂ ਮੇਰੀਆਂ ਚੁਗਾਠਾਂ ਦੇ ਨਾਲ, ਹੱਥ ਮੇਰੇ ਪਿੱਛੇ ਬੰਨ੍ਹ ਤੇ। ਬਸ ਫਿਰ ਉਹਨਾਂ ਨੇ ਮਨਾਹੀਆਂ ਕੀਤੀਆਂ, ਬਹੁਤ ਬੁਰੀ ਕੀਤੀ ਮੇਰੇ ਨਾਲ ਪੁੱਤ। ਭਰਾ ਦੀ ਮੇਰੇ ਦੀ ਚੱਕ ਕੇ ਲੱਤ ਬੱਸ ਦੇ ਸਟਾਪ ਤੇ ਰੱਖਤੀ।
ਤੁਹਾਡੇ ਅੱਖਾਂ ਸਾਹਮਣੇ?
ਮੇਰੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਜਾ ਕੇ, ਕੋਈ ਜੀ ਉਹ ਨਹੀਂ।
ਉਹਨਾਂ ਦਾ ਕੋਈ ਕਸੂਰ ਨਹੀਂ ਸੀ?
ਇੱਥੋਂ ਤੇ ਉਹਨਾਂ ਦਾ ਕਸੂਰ ਸੀ ਵੀ ਤੁਸੀਂ ਇਹਨੂੰ ਕੁੜੀ ਵਿਆਹੀ ਹੈ। ਆਹ ਕੰਨਾਂ ਦੇ ਪਰਦੇ ਪਾੜ ਤੇ ਸਾਡੇ, ਬੁਰਾ ਹਾਲ ਕਰਤਾ ਸਾਡਾ, ਕੁਛ ਨਹੀਂ ਛੱਡਿਆ ਉਹਨਾਂ ਨੇ। ਮੈਂ ਕਿਹੜੀਆਂ ਬੈਂਕਾਂ ਲੁੱਟਣ ਜਾਂਦੀ ਤੀ ਵੀ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਛ ਕੀਤਾ। ਸਾਡਾ ਸਿੰਘ ਤਾਂ ਨਾ, ਮੈਂ ਕਹਿੰਦੀ ਹਾਂ ਵੀ ਜੇ 5 ਰੁਪਏ ਡਿੱਗੇ ਪਏ ਕਿਤੋਂ ਥਿਆ ਜਾਂਦੇ, ਉਹ ਵੀ ਗੁਰੂ ਦੀ ਗੋਲਕ 'ਚ ਪਾਉਂਦਾ ਤੀ ਜਾ ਕੇ, ਉਹ ਵੀ ਐਂ ਕਹਿੰਦਾ ਤੀ ਮੇਰੇ ਘਰੇ ਨਾ ਚੱਲ ਜਾਣ। ਅਸੀਂ ਆਹ ਘਰ 'ਚ ਨਹੀਂ ਤੇ ਬੈਠਦੇ ਜੇ ਅਸੀਂ ਬੈਂਕਾਂ ਲੁੱਟੀਆਂ ਹੁੰਦੀਆਂ। ਜਿੰਨੀ ਜਾਇਦਾਦ ਤੀ ਸਾਰੀ ਇਹਨਾਂ ਦੇ ਢਿੱਡ 'ਚ ਹੀ ਪਈ ਹੈ।
ਸਾਰੀ ਜਾਇਦਾਦ?
ਕਦੇ ਸਿੰਘ ਨੂੰ ਲੈ ਕੇ ਚੱਕ ਕੇ ਪੈਸੇ ਦਿੱਤੇ ਛੁਡਾਇਆ, ਕਦੇ ਮੇਰੇ ਭਰਾ ਨੂੰ ਲੈ ਕੇ ਚੱਕ ਕੇ। 250 ਵਿੱਘੇ ਜ਼ਮੀਨ ਤੀ ਮੇਰੇ ਭਰਾਵਾਂ ਦੀ, ਜਿਹੜੇ ਅੱਜ ਲਾਗੀਆਂ ਬਰੋਬਰ ਹੋਏ ਬੈਠੇ।